ਕਿ 94 ਨਹੀਂ ਵੀਡੀਓ ਹੋਈ। ਸਮਾਂ ਸੀਮਾ ਦੇ ਸਥਾਨ ਮੈਂ ਤੁਹਾਡਾ ਤੇ ਨਹੀਂ ਕਹੂੰਗਾ।
ਸ਼ੇਰਗੜ੍ਹੀ, ਜਲਾਲਪੁਰ ਕਲਾਂ ਤੇ ਨਵਾਂ ਪਿੰਡ ਖਾਲੇਵਾਲ ਤੋਂ ਜਿੰਨੇ ਵੀ ਸਰਪੰਚ, ਪੰਚ, ਲੰਬੜਦਾਰ, ਸਾਡੀਆਂ ਭੈਣਾਂ, ਸਟੇਜ ਤੇ ਬੈਠੇ ਸਾਡੇ ਨਵ ਨਿਯੁਕਤ ਮੁੱਖ ਅਫਸਰ ਥਾਣਾ ਲੋਹੀਆਂ ਸਰਦਾਰ ਗੁਰਸ਼ਰਨ ਸਿੰਘ ਜੀ, ਸਾਡੇ ਬਲਾਕ ਪ੍ਰਧਾਨ ਜਰਨੈਲ ਸਿੰਘ ਜੀ ਖਾਲੇਵਾਲ, ਹੋਰ ਜਿੰਨੇ ਵੀ ਇੱਥੇ ਬੱਚੇ ਆਏ ਆ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਬੁਲਾਈਏ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਪ੍ਰੋਗਰਾਮ ਯੁੱਧ ਨਸ਼ਿਆਂ ਵਿਰੁੱਧ, ਜਿੱਦਾਂ ਇਹਦੇ ਨਾਂ ਤੋਂ ਹੀ ਪਤਾ ਲੱਗ ਜਾਂਦਾ ਵੀ ਇਹਦਾ ਕੀ ਅੱਜ ਦਾ ਕੰਮ ਆ। ਇਹ ਸਰਕਾਰ ਨੇ ਚਲਾਇਆ ਆ, ਇਹਨਾਂ ਦੇ ਵਿੱਚ ਡਿਊਟੀਆਂ ਲੱਗੀਆਂ ਆ ਜੀ ਸਰਕਾਰ ਵੱਲੋਂ, ਭਾਵੇਂ ਕੋਈ ਮੰਤਰੀ।
ਜੋ ਨਸ਼ਾ ਮੁਕਤੀ ਯਾਤਰਾ ਯੁੱਧ ਨਸ਼ਿਆਂ ਵਿਰੁੱਧ, ਭਾਜੀ ਪਿੰਦਰ ਪਟੋਰੀ ਨੇ ਪਹੁੰਚਣਾ ਸੀ, ਉਹਨਾਂ ਦੀ ਸਿਹਤ ਥੋੜ੍ਹੀ ਜਿਹੀ ਠੀਕ ਨਹੀਂ, ਉਹਨਾਂ ਦੀ ਜਗ੍ਹਾ ਭਾਜੀ ਪਰਬਤ ਸਿੰਘ ਯੁੱਧ ਨਸ਼ਿਆਂ ਵਿਰੁੱਧ ਕੋਆਰਡੀਨੇਟਰ ਇੰਚਾਰਜ ਪਹੁੰਚੇ ਨੇ। ਨਾਲ ਉਹਨਾਂ ਦੇ ਨਿਰਮਲ ਸਿੰਘ ਸਰਾਭਾ ਵਾਈਸ ਕੋਆਰਡੀਨੇਟਰ ਯੁੱਧ ਨਸ਼ਿਆਂ ਵਿਰੁੱਧ ਪਹੁੰਚੇ ਨੇ। ਸਰਪੰਚ ਸਾਹਿਬ ਸਰਦਾਰ ਤਰਲੋਚਨ ਸਿੰਘ ਜੀ, ਸਕੂਲ ਸਟਾਫ, ਸਿਹਤ ਵਿਭਾਗ ਤੋਂ ਮੈਡਮ ਮਨਜੀਤ ਕੌਰ ਜੀ ਪਹੁੰਚੇ ਨੇ। ਸਾਰੇ ਹੀ ਨਗਰ ਨਿਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਦਾਰੂ ਦੀਆਂ ਮਹਿਫਲਾਂ 'ਚ ਛੱਡ ਦੇ ਤੂੰ ਬਹਿਣਾ ਬੰਦੇ, ਮਾਨਸ ਜਨਮ ਤੈਨੂੰ ਮਿਲਿਆ ਸਬੱਬ ਨਾਲ, ਆਉਣਾ ਨਹੀਂ ਦੁਬਾਰਾ ਇਹਨੇ ਮੁੜ ਬਾਰ ਬਾਰ ਓਏ। ਨਸ਼ਿਆਂ 'ਚ ਪੈ ਕੇ ਕਈ ਤੁਰ ਗਏ ਮਾਵਾਂ ਦੇ ਪੁੱਤ, ਰਾਤੀਂ ਉੱਠ ਰੋਂਦੀਆਂ ਨੇ ਮਾਵਾਂ ਭੁੱਬਾਂ ਮਾਰ ਓਏ, ਰਾਤੀਂ ਉੱਠ ਰੋਂਦੀਆਂ ਨੇ ਮਾਵਾਂ ਭੁੱਬਾਂ ਮਾਰ ਓਏ। ਦਾਜ ਚਿੱਟਾ ਦਾਰੂ ਅੱਜ ਲੈ ਗਿਆ ਜਵਾਨੀ ਰੋੜ੍ਹ, ਜ਼ਿੰਦਗੀ ਦੀ ਬਾਜੀ ਜਾਣ ਬੁੱਝ ਗਿਆ ਹਾਰ ਓਏ। ਦੁਨੀਆ ਨੂੰ ਅਲਵਿਦਾ ਕਹਿ ਜੋ ਜਵਾਨੀ ਤੁਰੀ, ਮਾਪਿਆਂ ਦਾ ਪਿੱਛੇ ਜਿਊਣਾ ਹੋਇਆ ਬਦਕਾਰ ਓਏ। ਅੱਜ ਦੇ ਜਵਾਨੋ ਲੋੜ ਆਪਣੀ ਜਵਾਨੀ ਸਾਂਭੋ, ਮਹਿਕਦੀ ਰਹੇ ਸਦਾ ਫੁੱਲਾਂ ਭਰੀ ਬਹਾਰ ਓਏ, ਮਹਿਕਦੀ ਰਹੇ ਸਦਾ ਫੁੱਲਾਂ ਭਰੀ ਬਹਾਰ ਓਏ। ਅੱਜ ਆਪਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਇੱਥੇ ਆਪ ਜੀ ਦੇ ਤਿੰਨਾਂ ਪਿੰਡਾਂ ਦੇ ਸੂਝਵਾਨ ਵਿਅਕਤੀ ਬੈਠੇ ਨੇ, ਨਵਾਂ ਪਿੰਡ ਖਾਲੇਵਾਲ, ਜਲਾਲਪੁਰ ਕਲਾਂ ਤੇ ਸ਼ੇਰਗੜ੍ਹੀ ਤੇ ਸਕੂਲ ਦੇ ਨੌਜਵਾਨ ਬੈਠੇ ਨੇ। ਵੀਰੋ, ਪਹਿਲਾਂ ਨਸ਼ੇ ਤੁਸੀਂ ਖਾਂਦੇ ਹੋ, ਫਿਰ ਨਸ਼ੇ ਤੁਹਾਨੂੰ ਖਾਂਦੇ ਹਨ। ਨਸ਼ੇ ਵੱਲ ਪਹਿਲਾ ਕਦਮ ਹੁੰਦਾ ਹੈ ਤੇ ਆਖਰੀ ਕਦਮ ਵੀ ਸਾਡਾ ਨਸ਼ੇ ਵੱਲ ਹੀ ਹੁੰਦਾ ਹੈ। ਨਸ਼ੇੜੀ ਕਦੇ ਬੁੱਢਾ ਨਹੀਂ ਹੁੰਦਾ, ਕਿਉਂਕਿ ਉਹਦੀ ਕੋਈ ਮਿਆਦ ਨਹੀਂ ਹੁੰਦੀ, ਉਹ ਜਲਦੀ ਮਰ ਜਾਂਦਾ। ਵੀਰੋ, ਆਪਣੀ ਜਵਾਨੀ ਨਸ਼ੇ ਵਿੱਚ ਨਾ ਰੋਲੋ, ਇਹ ਬਹੁਤ ਕੀਮਤੀ ਆ। ਨਸ਼ਾ ਕੀ ਹੈ? ਕੋਈ ਵੀ ਵਸਤੂ ਜੋ ਪਹਿਲਾਂ ਹੁਲਾਰਾ ਦੇਵੇ, ਆਪਣੇ ਆਪ ਤੇ ਆਸ-ਪਾਸ ਦੇ ਵਾਤਾਵਰਨ ਤੋਂ ਬੇਖਬਰ ਕਰ ਦੇਵੇ ਅਤੇ ਉਸ ਤੋਂ ਬਿਨਾਂ ਗੁਜ਼ਾਰਾ ਨਾ ਹੋਵੇ, ਉਹਨੂੰ ਨਸ਼ਾ ਕਹਿੰਦੇ ਨੇ। ਆਹ ਸਾਡੇ ਪੁੱਤਰ ਧੀਆਂ ਬੈਠੇ ਨੇ ਵਿੱਚ, ਅੱਜ ਕੱਲ੍ਹ ਸਾਨੂੰ ਇਹਨਾਂ ਨੂੰ ਸਮਝਾਉਣ ਦੀ ਲੋੜ ਆ, ਕਿਉਂਕਿ ਪੰਜਾਬ ਸਰਕਾਰ, ਆਪਾਂ ਇੱਕ ਘਰ ਦੇ ਪਰਿਵਾਰਕ ਮੈਂਬਰ 7-8 ਹੁੰਨੇ ਆ, ਆਪਾਂ ਉਹਨਾਂ ਨੂੰ ਮਸਾਂ ਸੰਭਾਲਦੇ ਆ। ਕਿਸੇ ਦਾ ਮੂੰਹ ਇਸ ਪਾਸੇ ਹੁੰਦਾ, ਕਿਸੇ ਦਾ ਮੂੰਹ ਉਸ ਪਾਸੇ ਹੁੰਦਾ। ਤੇ ਸਰਕਾਰ ਜਿਹੜੀ ਆ ਪੂਰੇ ਪੰਜਾਬ ਦੀ ਚੱਲਣੀ ਆ। ਮੁੱਖ ਮੰਤਰੀ ਸਾਹਿਬ ਨੇ ਹੁਕਮ ਕਰਨਾ, ਵੱਖ-ਵੱਖ ਮਹਿਕਮੇ ਤੁਹਾਡੇ ਵਿੱਚ ਬੈਠੇ ਨੇ। ਸਿਹਤ ਵਿਭਾਗ ਤੋਂ ਮੈਡਮ ਮਨਜੀਤ ਕੌਰ ਪਹੁੰਚੇ ਆ, ਸੈਕਟਰੀ ਸਾਹਿਬ ਪਹੁੰਚੇ ਆ, ਹੋਰ ਤੁਸੀਂ ਪਿੰਡਾਂ ਦੇ ਪੰਚ ਸਰਪੰਚ, ਸਾਡੇ ਪੁਲਿਸ ਡਿਪਾਰਟਮੈਂਟ ਵੱਲੋਂ ਮੁੱਖ ਅਫਸਰ ਸਾਹਿਬ ਥਾਣਾ ਲੋਹੀਆਂ ਆਪਣੇ ਵਿੱਚ ਪਹੁੰਚੇ ਆ। ਆਪਾਂ ਸਾਰਿਆਂ ਨੇ ਇਕਜੁੱਟ ਹੋ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਸਰਕਾਰਾਂ ਵੀਰੋ ਆਉਂਦੀਆਂ ਜਾਂਦੀਆਂ ਰਹਿੰਦੀਆਂ, ਜੇ ਆਪਾਂ ਪਿੰਡ ਨੂੰ ਨਸ਼ਾ ਮੁਕਤ ਕਰਨਾ ਤੇ ਆਪਾਂ ਨੂੰ ਇਕਜੁੱਟ ਹੋਣਾ ਪੈਣਾ। ਨਸ਼ਾ ਪੰਜਾਬ ਦੀ ਸਰਹੱਦ ਤੇ ਸੀ, ਆਪਾਂ ਸ਼ਾਂਤ ਰਹੇ ਕਿਉਂਕਿ ਆਪਣੇ ਲਾਗੇ ਨਹੀਂ ਆਇਆ। ਕਰਦਿਆਂ ਕਰਾਉਂਦਿਆਂ ਜਲੰਧਰ ਪਹੁੰਚ ਗਿਆ, ਇਹ ਵੀ ਆਪਾਂ ਸ਼ਾਂਤ ਰਹੇ। ਭੈਣੋ, ਸੁਣਨ ਵਾਲੀ ਗੱਲ ਆ, ਸਾਡੇ ਲੋਹੀਆਂ ਆ ਗਿਆ, ਫਿਰ ਵੀ ਤੁਹਾਡੇ ਪਿੰਡ ਨਹੀਂ ਸੀ ਆਇਆ, ਫਿਰ ਵੀ ਤੁਸੀਂ ਕਿਹਾ ਦੂਰ ਆ, ਸਾਡੇ ਪਿੰਡ ਨਹੀਂ ਆਇਆ। ਤੁਹਾਡੇ ਪਿੰਡ ਦੇ ਲਹਿੰਦੇ ਪਾਸੇ ਆਇਆ, ਤੁਸੀਂ ਚੜ੍ਹਦੇ ਪਾਸੇ ਹੀ, ਫਿਰ ਵੀ ਤੁਸੀਂ ਸੁੱਤੇ ਰਹੇ। ਜਦੋਂ ਹੌਲੀ ਹੌਲੀ ਦੱਖਣ, ਪੂਰਬ, ਪੱਛਮ ਘੁੰਮ ਕੇ ਤੁਹਾਡੇ ਗੁਆਂਢ ਵਿੱਚ ਆਇਆ ਨਾ, ਤੇ ਤੁਹਾਡੇ ਸੀਨੇ 'ਚ ਥੋੜ੍ਹਾ ਥੋੜ੍ਹਾ ਸੇਕ ਲੱਗਣ ਲੱਗਾ। ਭਾਂਬੜ ਕਦੋਂ ਵੱਜਿਆ? ਜਦੋਂ ਤੁਹਾਡੇ ਆਪਣੇ ਘਰੇ ਆ ਗਿਆ। ਕਿਉਂ ਨਾ ਆਪਾਂ ਉਹ ਭਾਂਬੜ ਬਣਨ ਤੋਂ ਪਹਿਲਾਂ ਹੀ ਆਪਾਂ ਲੋਹੀਆਂ ਤੋਂ ਪਿੱਛੇ ਹੀ ਰੋਕ ਦਈਏ। ਨਸ਼ਾ ਸਾਨੂੰ ਇਕੱਠੇ ਹੋ ਕੇ ਰੋਕਣਾ ਪੈਣਾ। ਜੇ ਕੋਈ ਨਸ਼ੇੜੀ ਵਿਅਕਤੀ ਆ ਜਿਹੜਾ ਨਸ਼ਾ ਕਰਦਾ, ਸਾਨੂੰ ਪਿੰਡ ਵਾਸੀਆਂ ਨੂੰ ਇਕੱਤਰ ਹੋ ਕੇ ਉਹਦਾ ਇਲਾਜ ਵੀ ਕਰਾਉਣਾ ਪੈਣਾ। ਸਰਕਾਰ ਨੇ ਸਿਹਤ ਮਹਿਕਮਾ ਤੁਹਾਡੇ ਵਿੱਚ ਭੇਜਿਆ ਵਾ। ਸਰਕਾਰ ਵੱਲੋਂ ਜਿਹੜਾ ਵਿਅਕਤੀ ਨਸ਼ਾ ਕਰਦਾ ਆ, ਲੋਹੀਆਂ ਵਿੱਚ 20 ਬੈੱਡ ਦਾ ਇੰਤਜ਼ਾਮ ਹੈਗਾ।
ਨੂਰਮਹਿਲ ਵਿੱਚ ਡੀ ਐਡਿਕਸ਼ਨ ਸੈਂਟਰ ਆ, 20 ਬੈੱਡ ਦਾ ਉੱਥੇ ਹਸਪੀਟਲ ਹੈਗਾ। ਜਲੰਧਰ 100 ਬੈੱਡ ਦਾ ਹਸਪੀਟਲ ਆ। ਜੇਕਰ ਤੁਸੀਂ ਕਿਸੇ ਵਿਅਕਤੀ ਦਾ ਨਸ਼ਾ ਛਡਾਉਣਾ ਚਾਹੁੰਦੇ ਆ ਤੇ ਤੁਸੀਂ ਇੱਕ ਪਰਿਵਾਰ ਮੈਂਬਰ ਇੱਕ ਪਰਿਵਾਰ ਦਾ ਨਾਲ ਹੋ ਕੇ ਸਾਡੇ ਕੋਲ ਆ ਜਾਓ, ਸਾਡਾ ਪੁਲਿਸ ਮੁਲਾਜ਼ਮ ਜਾਊਗਾ ਨਾਲ, ਤੁਹਾਨੂੰ ਉੱਥੇ ਡੀ ਐਡਿਕਸ਼ਨ ਸੈਂਟਰ ਦਾਖਲ ਕਰਵਾ ਕੇ ਆਊਗਾ ਤੇ ਉੱਥੇ ਜਿਹੜੀ ਤੁਹਾਡਾ ਇਲਾਜ ਆ ਬਿਲਕੁਲ ਮੁਫਤ ਕੀਤਾ ਜਾਂਦਾ, ਕਿਉਂਕਿ ਇਹ ਸਰਕਾਰ ਵੱਲੋਂ ਸਹੂਲਤ ਦਿੱਤੀ ਜਾਂਦੀ ਆ। ਸਰਕਾਰ ਤੋਂ ਆਪਾਂ ਕੀ ਚਾਹੁੰਦੇ? ਸਹੂਲਤਾਂ ਹੀ ਚਾਹੁੰਦੇ ਨਾ। ਜੇ ਆਪਣਾ ਨਸ਼ੇੜੀ ਵਿਅਕਤੀ ਉਹਦਾ ਇਲਾਜ ਹੋ ਜਾਵੇ ਤੇ ਉਹ ਆਪਣੀ ਜਵਾਨੀ ਮਾਣੇ, ਤੇ ਇਹ ਤੋਂ ਵੱਡੀ ਆਪਾਂ ਨੂੰ ਹੋਰ ਕੀ ਗੱਲ ਆ? ਵੀਰੋ, ਨਸ਼ਾ ਸਾਨੂੰ ਇਕਜੁੱਟ ਹੋ ਕੇ ਖਤਮ ਕਰਨਾ ਪੈਣਾ। ਕੋਈ ਵੀ ਕੰਮ ਆ, ਜਦੋਂ ਆਪਾਂ ਕਰਦੇ ਆ, ਉਹਨੂੰ ਪਹਿਲਾਂ ਸਮਝਣਾ ਪੈਂਦਾ। ਜੇ ਆਪਣੇ ਦਿਮਾਗ ਵਿੱਚ ਪੈ ਗਈ ਗੱਲ ਤੇ ਹੌਲੀ ਹੌਲੀ ਆਪਾਂ ਸਾਰਾ ਜਿਹੜਾ ਇਹ ਪੰਜਾਬ ਨੂੰ, ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰ ਸਕਦੇ ਆ। ਮੈਂ ਜ਼ਿਆਦਾ ਸਮਾਂ ਨਾ ਲਵਾਂ। ਮੈਂ ਹੁਣ ਬੇਨਤੀ ਕਰਾਂ ਮੈਡਮ ਮਨਜੀਤ ਕੌਰ, ਜਿਹੜੇ ਸਿਹਤ ਵਿਭਾਗ ਵੱਲੋਂ ਇੱਥੇ ਪਹੁੰਚੇ ਨੇ, ਆਪਣੇ ਮਹਿਕਮੇ ਬਾਰੇ ਜੋ ਜੋ ਇਹਨਾਂ ਨੇ ਸਹੂਲਤਾਂ ਨੇ ਜਾਂ ਜੋ ਇਹਨਾਂ ਦੇ ਸੁਝਾਅ ਨੇ।
ਬੱਚਿਆਂ ਤੇ ਮੇਰੇ ਨਾਲ ਮੁਲਾਜ਼ਮ ਸਾਥੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਠੀਕ ਆ, ਜਿੱਦਾਂ ਕਿ ਤੁਹਾਨੂੰ ਪਤਾ ਵਾ ਕਿ ਅੱਜ ਅਸੀਂ ਜਿਹੜੇ ਸਾਰੇ ਜਣੇ ਆ, ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਤਹਿਤ ਜੋ ਸਰਕਾਰ ਨੇ ਚਲਾਈ ਹੈਗੀ ਆ, ਉਹਦੇ ਤਹਿਤ ਅੱਜ ਆਪਾਂ ਸਾਰੇ ਇਕੱਤਰ ਹੋਏ ਹੈਗੇ ਆ। ਠੀਕ ਆ, ਤੇ ਜਿੱਦਾਂ ਕਿ ਹੁਣ ਪਿਛਲੇ ਦਿਨਾਂ ਤੋਂ ਜਿਹੜਾ ਯੁੱਧ ਨਸ਼ਿਆਂ
ਪੰਜਾਬੀਅਤ ਲਈ ਅਤੇ ਨੌਜਵਾਨ ਪੀੜ੍ਹੀ ਲਈ ਅਸੀਂ ਪਿੰਡ ਵਾਸੀ ਅਤੇ ਸਕੂਲ ਦੇ ਬੱਚੇ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਪ੍ਰਣ ਕਰਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਵੀ ਨਸ਼ੇ ਦੇ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ।